ਬੀਨਸ ਯਾਨੀ ਕਿ ਫਲੀਆਂ ਦੀ ਫਲਾਵਰਿੰਗ ਸਟੇਜ ਦੇਖੋ ਸ਼ੁਰੂ ਹੋ ਚੁੱਕੀ ਹੈ ਤੇ ਇਸ ਸਟੇਜ ਦੇ ਉੱਤੇ ਕੁਝ ਗੱਲਾਂ ਜਿਹੜੀਆਂ ਜ਼ਰੂਰੀ ਨੇ, ਧਿਆਨ ਰੱਖਣ ਵਾਲੀਆਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵੀਡੀਓ ਪੂਰੀ ਦੇਖਿਓ ਤੇ ਵੀਡੀਓ ਜਿਹੜੀ ਸ਼ੇਅਰ ਜ਼ਰੂਰ ਕਰਿਓ। ਕੁਝ ਕੁ ਦਿੱਕਤਾਂ ਜਿਹੜੀਆਂ ਇਸ ਟਾਈਮ ਤੇ ਆ ਸਕਦੀਆਂ, ਉਹਦਾ ਹੱਲ ਆਪਾਂ ਕਿਹੜੇ ਤਰੀਕੇ ਨਾਲ ਕਰਨਾ ਹੈ। ਇੱਕ ਤਾਂ ਦਿੱਕਤ ਆ ਸਕਦੀ ਹੈ ਕਿ ਜਿਹੜਾ ਆਪਣਾ ਤਣਾ ਹੈ ਨਾ, ਬੂਟੇ ਦਾ ਤਣਾ ਜਿਹੜਾ, ਉਹ ਆਹ ਵਾਲਾ ਹੇਠਲਾ ਇੱਥੋਂ ਜ਼ਮੀਨ ਤੋਂ ਥੋੜ੍ਹਾ ਜਿਹਾ ਬਾਹਰ ਆ ਕੇ ਇੱਥੇ ਫੰਗਸ ਲੱਗਣੀ ਸ਼ੁਰੂ ਹੋ ਸਕਦੀ ਹੈ। ਕਿਸੇ ਕਿਸੇ ਵੇਲੇ ਇਹ ਸਮੱਸਿਆ ਕਈਆਂ ਕਈਆਂ ਪਲਾਟਾਂ ਦੇ ਵਿੱਚ ਦੇਖਣ ਨੂੰ ਮਿਲਦੀ ਹੈ ਕਿ ਤਣੇ ਦੇ ਨੇੜੇ ਜਿਹੜੀ ਉਹ ਫੰਗਸ ਸ਼ੁਰੂ ਹੋ ਜਾਂਦੀ ਹੈ। ਤਾਂ ਉਸ ਤੋਂ ਬਚਾਅ ਲਈ ਤੁਸੀਂ ਚੰਗਾ ਫੰਗੀਸਾਈਡ ਪਲੱਸ ਐਂਟੀਬਾਇਓਟਿਕ, ਐਂਟੀਬਾਇਓਟਿਕ ਦੇ ਵਿੱਚ ਤੁਸੀਂ ਵੈਲਡਾਮਾਈਸਿਨ ਹੋ ਗਿਆ, ਕਸੂਗਾਮਾਈਸਿਨ ਹੋ ਗਿਆ, ਉਹਨਾਂ ਦੀ ਵਰਤੋਂ ਨਾਲ ਕਰ ਸਕਦੇ ਹੋ। ਉਹਦੇ ਨਾਲ ਆਪਾਂ ਨੂੰ ਰਿਜ਼ਲਟ ਆ ਜਿਹੜੇ ਜ਼ਿਆਦਾ ਐਕਸੀਲੈਂਟ ਮਿਲਦੇ ਨੇ। ਤੇ ਜਦੋਂ ਤੁਹਾਡੀ ਜਿਹੜੀ ਫਲਾਵਰਿੰਗ ਸਟੇਜ ਹੈ ਉਹ ਸ਼ੁਰੂ ਹੋ ਜੇ ਤੇ ਉਸ ਸਟੇਜ ਨੂੰ ਬੂਸਟ ਕਰਨ ਲਈ ਜਦੋਂ ਮੰਨ ਲਓ ਪੰਜ ਪਰਸੈਂਟ ਫਲਾਵਰਿੰਗ ਆ ਜੇ ਤਾਂ ਤੁਸੀਂ ਨੈਨੋ ਜਿਮ ਦਾ ਇੱਕ ਡਿਲਾਈਟ ਦੇ ਨਾਂ 'ਤੇ ਪ੍ਰੋਡਕਟ ਆਉਂਦਾ ਤੇ ਸ਼ਾਇਦ ਬਾਇਓਸਟੈਟ ਦਾ ਰਾਏ ਜੋਸ ਦੇ ਨਾਂ 'ਤੇ ਪ੍ਰੋਡਕਟ ਆਉਂਦਾ ਹੈ ਜੀ, ਇਹਨਾਂ ਦੋਵਾਂ ਦੀ ਵਰਤੋਂ ਕਰ ਸਕਦੇ ਹੋ। ਫਲਾਵਰਿੰਗ ਬੂਸਟ ਕਰਨ 'ਚ ਬਹੁਤ ਜ਼ਿਆਦਾ ਸਹਾਇਕ ਨੇ। ਤੇ ਕੁਝ ਕੁਝ ਕਿਸਾਨ ਵੀਰ ਮੇਰੇ ਜਿਹੜੇ ਆਈ ਪੀ ਐਲ ਦੀ ਫਾਈਵ ਜੀ ਤੇ ਜ਼ੀਰੋ ਬਵੰਜਾ ਚੌਂਤੀ ਦਾ ਮਿਕਸਚਰ ਵੀ ਯੂਜ਼ ਕਰਦੇ ਨੇ। ਆਈ ਜਿਨ੍ਹਾਂ ਨੇ ਪਹਿਲਾਂ ਆਈ ਪੀ ਐਲ ਦੀ ਫਾਈਵ ਜੀ ਯੂਜ਼ ਨਹੀਂ ਕੀਤੀ, ਉਹ ਅਬ ਇਸ ਟਾਈਮ ਤੇ ਆਈ ਪੀ ਐਲ ਕੰਪਨੀ ਦੀ ਫਾਈਵ ਜੀ ਦਵਾਈ ਤਿੰਨ ਤੋਂ ਚਾਰ ਐਮ ਐਲ ਪਰ ਲੀਟਰ ਪਾਣੀ 'ਚ ਯੂਜ਼ ਕਰ ਸਕਦੇ ਨੇ। ਉਹਦੇ ਵੀ ਰਿਜ਼ਲਟ ਇਸ ਵਿਸ਼ੇ ਦੇ ਉੱਤੇ ਬਹੁਤ ਐਕਸੀਲੈਂਟ ਨੇ। ਤੇ ਜਦੋਂ ਛੋਟੀਆਂ-ਛੋਟੀਆਂ ਫਲੀਆਂ ਆਪਣੀਆਂ ਇੰਨੀਆਂ ਇੰਨੀਆਂ ਲੱਗਣੀਆਂ ਸ਼ੁਰੂ ਹੋ ਜਾਣ। ਹਾਂ, ਇੱਕ ਪ੍ਰੋਡਕਟ ਹੋਰ ਹੈ ਜੀ, ਆਈ ਸੀ ਐਲ ਕੰਪਨੀ ਦਾ ਇੱਕ ਬੂਸਟਰ ਨਾਂ 'ਤੇ ਪ੍ਰੋਡਕਟ ਆਉਂਦਾ, ਬਹੁਤ ਸ਼ਾਨਦਾਰ ਕੁਆਲਿਟੀ ਹੈ ਉਹਦੀ। ਉਸ ਪ੍ਰੋਡਕਟ ਨੂੰ ਵੀ ਆਪਾਂ ਇਸ ਟਾਈਮ 'ਤੇ ਵਰਤ ਸਕਦੇ ਹਾਂ। ਤੇ ਜਦੋਂ ਫਲੀ ਛੋਟੀ ਜਿਹੀ ਇੰਨੀ ਕੁ ਫਲੀ ਜਿਹੜੀ ਬਣ ਜੇ, ਉਸ ਟਾਈਮ 'ਤੇ ਇਹਦੇ 'ਤੇ ਤੁਸੀਂ ਆਈ ਸੀ ਐਲ ਕੰਪਨੀ ਦਾ ਇੱਕ ਬਾਰਾਂ ਪੰਜ ਸਤਾਈ ਨਾਂ ਦਾ ਪ੍ਰੋਡਕਟ ਆਉਂਦਾ ਹੈ, ਜਿਹਦੇ 'ਚ ਬਾਰਾਂ ਪਰਸੈਂਟ ਨਾਈਟ੍ਰੋਜਨ ਹੈ, ਪੰਜ ਪਰਸੈਂਟ ਫਾਸਫੋਰਸ, ਸਤਾਈ ਪਰਸੈਂਟ ਆਪਣੀ ਹੈਗੀ ਪੋਟਾਸ਼ ਤੇ ਸ਼ਾਇਦ ਬਾਰਾਂ ਪਰਸੈਂਟ ਨਾਲ ਉਹਦੇ ਕੈਲਸ਼ੀਅਮ ਹੈ। ਛੇ ਜਾਂ ਬਾਰਾਂ ਪਰਸੈਂਟ ਵਾਲੇ ਦੋ ਗ੍ਰੇਡਾਂ 'ਚ ਆਉਂਦਾ, ਬਾਰਾਂ ਪੰਜ ਸਤਾਈ ਤੁਸੀਂ ਲੈ ਲਿਓ। ਉਹ ਕੀ ਕਰਦਾ ਹੈ ਕਿ ਉਹ ਇਹਦਾ ਗ੍ਰੇ ਇਹਦਾ ਇਹਦਾ ਜਿਹੜਾ ਫਲੀ ਦਾ ਜਿਹੜਾ ਦਾਣੇ ਦਾ ਜਿਹੜਾ weight ਹੈ ਉਹਨੂੰ ਵਧਾ ਦੂਗਾ। ਜਦੋਂ ਦਾਣੇ ਦਾ ਆਪਣੇ ਦਾ ਵਜਨ ਵਧੂਗਾ, ਐਟੋਮੈਟਿਕਲੀ ਸਾਡੀ ਜਿਹੜੀ ਪ੍ਰੋਡਕਸ਼ਨ ਹੈ ਉਹ ਵੱਧ ਜਾਂਦੀ ਹੈ। ਤੇ ਕੁਝ ਕੁਝ ਏਰੀਆ ਦੇ ਵਿੱਚ ਇਹਦੇ ਵਿੱਚ ਤੁਹਾਨੂੰ ਸੁੰਡੀ ਦੀ ਸਮੱਸਿਆ ਦੇਖਣ ਨੂੰ ਆਈ ਆ, ਤੇ ਜਾਂ ਇਹਦੇ ਨਾ ਪਿੱਛੇ ਤੁਸੀਂ ਇਸ ਰੁਕ ਧਿਆਨ ਦੇ ਨਾਲ ਦੇਖਿਓ, ਅਰਲੀ ਮਾਰਨਿੰਗ ਜਾਂ ਤੁਸੀਂ ਧਿਆਨ ਮਾਰਿਓ ਤੇ ਕਿਸੇ ਕਿਸੇ ਜਗ੍ਹਾ ਤੇ ਚਿੱਟਾ ਮੱਛਰ ਦੇਖਣ ਨੂੰ ਮਿਲਿਆ। ਉਸ ਦੇ ਲਈ ਤੁਸੀਂ ਕੋਈ ਵੀ ਜਿਹੜੀ ਆਪਣਾ ਇਨਸੈਕਟੀਸਾਈਡ ਹੈ, ਪਹਿਲਾਂ ਅਮੀਡਾ ਕਲੋਰੋਪਿਡ ਤੋਂ ਸ਼ੁਰੂ ਕਰ ਲਓ, ਕਿਉਂਕਿ ਬਹੁਤ ਜ਼ਿਆਦਾ ਵੱਡੀ ਮਾਤਰਾ ਜਿਸ 'ਤੇ ਉਹ ਦਿੱਕਤਾਂ ਨਹੀਂ ਆਉਂਦੀਆਂ, ਪਰ ਅਮੀਡਾ ਕਲੋਰੋਪਿਡ ਵਗੈਰਾ ਤੋਂ ਸ਼ੁਰੂ ਕਰਕੇ ਤੁਸੀਂ ਜ਼ਰੂਰਤ ਮੁਤਾਬਕ ਮੱਛਰ ਤੇਲੇ ਦੀ ਸਪਰੇਅ ਇਹਦੇ ਨਾਲ ਐਡ ਕਰ ਸਕਦੇ ਹੋ। ਫੰਗੀਸਾਈਡ ਜਿਨ੍ਹਾਂ ਖੇਤਾਂ ਵਿੱਚ ਜ਼ਰੂਰਤ ਹੈ, ਉਹ ਕੋਸ਼ਿਸ਼ ਇਹ ਕਰੋ ਕਿ ਚੰਗਾ ਵਧੀਆ ਫੰਗੀਸਾਈਡ ਇਹ 'ਚ ਐਡ ਕੀਤੇ ਜਾਣ। ਜਿਵੇਂ ਹੁਣ ਇੱਕ ਨਵਾਂ ਟੈਕਨੀਕਲ ਮਾਈ ਬੂਟਾ ਕਲੋਨੀ ਆਇਆ ਹੈ ਜੀ ਫੰਗੀਸਾਈਡਾਂ ਦੇ ਵਿੱਚ, ਤੇ ਐਂਟਰਾਕੋਲ ਦਾ ਕੰਬੀਨੇਸ਼ਨ ਤੇ ਇਹਨਾਂ ਦੋਵਾਂ ਦਾ ਕੰਬੀਨੇਸ਼ਨ ਲਾ ਕੇ ਤੁਸੀਂ ਸਪਰੇਅ ਕਰੋਗੇ, ਉਹਦੇ ਵੀ ਚੰਗੇ ਰਿਜ਼ਲਟ ਮਿਲਦੇ ਨੇ ਤੇ ਬਹੁਤ ਸੋਹਣੀ ਐਕਸੀਲੈਂਟ ਕੁਆਲਿਟੀ ਜਿਹੜੀ ਉਹਦੇ ਨਾਲ ਪੈਦਾ ਕੀਤੀ ਜਾ ਸਕਦੀ ਹੈ। ਫਲਾਵਰਿੰਗ ਸਟੇਜ ਨੂੰ ਬੂਸਟ ਕਰਨ ਲਈ ਇਹੀ ਹੈ ਜੀ, ਜੇ ਹੁਣ ਤੁਹਾਨੂੰ ਕੋਈ ਬਾਰਾਂ ਪੰਜ ਸਤਾਈ ਵਗੈਰਾ ਕਿਤੋਂ ਨਹੀਂ ਮਿਲਦਾ ਤੇ ਤੁਸੀਂ ਜ਼ੀਰੋ ਬਵੰਜਾ ਚੌਂਤੀ ਜਾਂ ਫਾਈਵ ਜੀ ਨਹੀਂ ਮਿਲਦੀ ਜਾਂ ਰਾਈਜੋਸ ਨਹੀਂ ਮਿਲਦੀ ਜਾਂ ਡਿਲਾਈਟ ਨਹੀਂ ਮਿਲਦੀ, ਇਹਨਾਂ ਚੋਂ ਕੋਈ ਪ੍ਰੋਡਕਟ ਤੁਹਾਨੂੰ ਅਵੇਲੇਬਲ ਨਾ ਹੋਵੇ ਤਾਂ ਫਿਰ ਆਪਣੇ ਕੋਲ ਅਲਟਰਨੇਟਿਵ ਜਿਹੜਾ ਬਚਦਾ ਜੀ, ਆਪਾਂ ਜ਼ੀਰੋ ਬਵੰਜਾ ਚੌਂਤੀ ਪਲੱਸ ਬੋਰੋਨ ਦਾ ਕੰਬੀਨੇਸ਼ਨ ਇੱਕ ਸਪਰੇਅ ਕਰਾਂਗੇ। ਜ਼ੀਰੋ ਬਵੰਜਾ ਚੌਂਤੀ ਪੰਜ ਤੋਂ ਦਸ ਗ੍ਰਾਮ ਆਪਣੇ ਖੇਤ ਦੇ ਹਾਲਾਤ ਦੇ ਹਿਸਾਬ ਨਾਲ ਲਓ ਜੀ ਇੱਕ ਲੀਟਰ ਪਾਣੀ ਦੀ, ਤੇ ਇੱਕ ਗ੍ਰਾਮ ਬੋਰਨ ਇੱਕ ਲੀਟਰ ਪਾਣੀ ਦੇ ਹਿਸਾਬ ਨਾਲ ਲਓ ਜੀ, ਤੇ ਇਹਨਾਂ ਦੀ ਸਪਰੇਅ ਕਰ ਦਿਓ। ਇਸ ਤੋਂ ਬਾਅਦ ਜਦੋਂ ਫਲੀ ਏਡੀ ਕੁ, ਮਤਲਬ ਛੋਟੀ ਜਿਹੀ ਏਡੀ ਕੁ ਫਲੀ ਬਣ ਜੇ, ਫਿਰ ਤੁਸੀਂ ਉਸ 'ਤੇ ਇੱਕ ਪੋਟਾਸ਼ੀਅਮ ਨਾਈਟ੍ਰੇਟ ਦਾ ਸਪਰੇਅ ਕਰ ਸਕਦੇ ਹੋ ਤੇਰਾਂ ਜ਼ੀਰੋ ਪੰਤਾਲੀ ਦਾ, ਜਾਂ ਤੁਸੀਂ ਜ਼ੀਰੋ ਜ਼ੀਰੋ ਪੰਜਾਹ ਦਾ ਸਪਰੇਅ ਕਰ ਸਕਦੇ ਹੋ। ਇਹਨਾਂ ਦੋਵਾਂ 'ਚੋਂ ਕੋਈ ਇੱਕ ਕਰਨਾ, ਦੋਵੇਂ ਨਹੀਂ ਕਰਨੇ। ਤੇ ਇੱਕ ਫਿਰ ਤੁਸੀਂ ਉਸ ਤੋਂ ਬਾਅਦ ਕੈਲਸ਼ੀਅਮ ਨਾਈਟ੍ਰੇਟ ਦਾ ਸਪਰੇਅ ਕਰ ਸਕਦੇ ਹੋ। ਕੈਲਸ਼ੀਅਮ ਨਾਈਟ੍ਰੇਟ ਤੇ ਪੋਟਾਸ਼ੀਅਮ ਨਾਈਟ੍ਰੇਟ ਜਿਹੜੇ ਆਮ ਬਾਜ਼ਾਰਾਂ 'ਚ ਉਪਲਬਧ ਨੇ, ਜਿਹਨੂੰ ਤੇਰਾਂ ਜ਼ੀਰੋ ਪੰਤਾਲੀ ਕਹਿ ਦਿੰਦੇ ਆਪਾਂ। ਇਹ ਕੈਲਸ਼ੀਅਮ ਨਾਈਟ੍ਰੇਟ ਦਾ ਇਹ ਮਤਲਬ ਬਹੁਤ ਹੀ ਮਹਿੰਗੀ ਰੇਂਜ ਦੇ ਵਿੱਚ ਨਹੀਂ ਆਉਂਦੇ। ਤੇ ਜਦੋਂ ਵੀ ਤੁਸੀਂ ਕੋਸ਼ਿਸ਼ ਇਹ ਕਰੋ ਕਿ ਇਹਦੀ ਸਪਰੇਅ ਕਰਨੀ ਹੈ ਤਾਂ ਚੰਗੀ ਬ੍ਰਾਂਡਡ ਕੰਪਨੀ ਦਾ ਲਿਆ ਜਾਵੇ ਇਹ ਪ੍ਰੋਡਕਟ ਤਾਂ ਜ਼ਿਆਦਾ ਵਧੀਆ ਨੇ। ਜੇ ਇਹਨਾਂ ਨੂੰ ਲੋ ਪੀਐਚ ਗ੍ਰੇਡ ਕਿਤੋਂ ਮਿਲ ਜਾਣ ਤਾਂ ਹੋਰ ਜ਼ਿਆਦਾ ਵਧੀਆ ਨੇ। ਆਈਸੀਐਲ ਕੰਪਨੀ ਦੇ ਜਿਹੜੇ ਪ੍ਰੋਡਕਟ ਆਪਾਂ ਰਿਕਮੈਂਡ ਕੀਤੇ ਨੇ, ਉਹ ਸਾਰੇ ਲੋ ਪੀਐਚ ਗ੍ਰੇਡ ਨੇ। ਤੇ ਫਰਟਸ ਵੀ ਇਸ ਵਿਸ਼ੇ ਤੇ ਆਪਣੇ ਪ੍ਰੋਡਕਟ ਦਿੰਦੀ ਹੈ ਜੀ। ਫਰਟਸ ਦੇ ਜੇ ਕਿਸੇ ਨੂੰ ਪ੍ਰੋਡਕਟ ਮਿਲਦੇ ਨੇ ਡਰਮੂਲਿਨ ਰੈੱਡ, ਇਸ ਵਿਸ਼ੇ ਤੇ ਫਰਟਿਸ ਕੰਪਨੀ ਦਾ ਇੱਕ ਡਰਮੂਲਿਨ ਰੈੱਡ ਦੇ ਨਾਂ ਤੇ ਪ੍ਰੋਡਕਟ ਆਉਂਦਾ, ਜਿਹੜਾ ਸਪੈਸ਼ਲ ਇਹਨਾਂ ਕੰਮਾਂ ਦੇ ਲਈ ਤਿਆਰ ਕੀਤਾ ਗਿਆ, ਉਹਦੀ ਵੀ ਵਰਤੋਂ ਤੁਸੀਂ ਕਰ ਸਕਦੇ ਹੋ ਜੀ। ਇਹਨਾਂ ਦੇ ਤੁਹਾਨੂੰ ਰਿਜ਼ਲਟ ਚੰਗੇ ਮਿਲਣ ਦੀ ਸੰਭਾਵਨਾ ਹੈ। ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਸ਼ੇਅਰ ਜ਼ਰੂਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।